ਜ਼ਿਲ੍ਹਾ ਖਜ਼ਾਨਾ ਦਫ਼ਤਰ ਅੰਮ੍ਰਿਤਸਰ ਵਿਖੇ ਪੰਜਾਬ ਸਟੇਟ ਨਾਲ ਸੰਬੰਧਿਤ ਪੈਨਸ਼ਨਰਾਂ ਦੀ ਈ ਲਾਈਫ ਸਰਟੀਫਿਕੇਟ ਅਤੇ ਈ ਕੇ ਵਾਈ ਸੀ ਕਰਵਾਉਣ ਲਈ ਡਾਇਰੈਕਟਰ ਵਿੱਤ ਤੇ ਲੇਖਾ, ਪੰਜਾਬ ਸਰਕਾਰ, ਚੰਡੀਗੜ੍ਹ ਦੀਆਂ ਹਦਾਇਤਾਂ ਅਨੁਸਾਰ ਸ੍ਰੀ ਮਤੀ ਸੁਖਬੀਰ ਕੌਰ, ਜ਼ਿਲ੍ਹਾ ਖਜ਼ਾਨਾ ਅਫਸਰ, ਅੰਮ੍ਰਿਤਸਰ ਦੀ ਅਗਵਾਈ ਹੇਠ ਇੱਕ ਸਪੈਸ਼ਲ ਕੈਂਪ ਲਗਾਇਆ ਗਿਆ, ਜਿਸ ਵਿੱਚ ਭਾਰਤੀ state bank, Punjab and Sind bank, bank of India, Punjab national bank ਆਦਿ ਬੈਂਕਾਂ ਦੇ ਸਟਾਫ ਨੇ ਖਜ਼ਾਨਾ ਦਫ਼ਤਰ ਵਿਖੇ ਸਟਾਫ ਵੱਲੋਂ ਕੈਂਪ ਵਿੱਚ ਆਏ ਪੈਨਸ਼ਨਰਾਂ ਦੀ ਈ ਲਾਈਫ ਇਨ ਸਰਟੀਫਿਕੇਟ ਅਤੇ ਈ ਕੇ ਵਾਈ ਸੀ ਮੌਕੇ ਤੇ ਪੰਜਾਬ ਸਰਕਾਰ ਦੇ ਪੋਰਟਲ ਤੇ ਦਰਜ ਕੀਤੇ ਗਏ, ਤਾਂ ਜੋ ਪੈਨਸ਼ਨਰਾਂ ਅਤੇ ਫੈਮਿਲੀ ਪੈਨਸ਼ਨਰਾਂ ਨੂੰ ਭਵਿੱਖ ਵਿੱਚ ਸਮੇਂ ਸਿਰ ਪੈਨਸ਼ਨ ਮਿਲਦੀ ਰਹੇ। ਇਸੇ ਤਰ੍ਹਾਂ ਖੱਜਲ ਤੇ ਕਿਸੇ ਤਰ੍ਹਾਂ ਦੀ ਖੱਜਲ ਖੁਆਰੀ ਦਾ ਸਾਹਮਣਾ ਉਹਨਾਂ ਨੂੰ ਨਾ ਕਰਨਾ ਪਵੇ। ਸਵੇਰੇ ਦਸ ਵਜੇ ਤੋਂ ਚੱਲਦੇ ਕੈਂਪ ਦਾ ਨਿਰੀਖਣ ਕਰਨ ਲਈ ਚੰਡੀਗੜ੍ਹ ਤੋਂ ਸ਼੍ਰੀ ਐਮ ਕੇ ਅਰਵਿੰਦ, ਡਾਇਰੈਕਟਰ ਵਿੱਤ ਲੇਖਾ ਪੁੱਜੇ ਤੇ ਉਹਨਾਂ ਨੇ ਕੈਂਪ ਦੇ ਫਾਇਦੇ ਦੱਸੇ ਅਤੇ ਕੈਂਪ ਵਿੱਚ ਹਾਜ਼ਰ ਪੈਨਸ਼ਨਰਾਂ ਨੂੰ ਉਹਨਾਂ ਦੇ ਵਿਚਾਰ ਵੀ ਸੁਣੇ। ਇਸ ਮੌਕੇ ਨਿਰਮਲ ਸਿੰਘ ਆਨੰਦ, ਕਾਰਜਕਾਰੀ ਪ੍ਰਧਾਨ, ਪੰਜਾਬ ਸਟੇਟ ਮਿਨਿਸਟਰੀ ਪੈਨਸ਼ਨਰ ਐਸੋਸੀਏਸ਼ਨ, ਜ਼ਿਲ੍ਹਾ ਅੰਮ੍ਰਿਤਸਰ ਦੇ ਗੱਲਬਾਤ ਕਰਦਿਆਂ ਆਖਿਆ ਕਿ ਇਹ ਇੱਕ ਚੰਗਾ ਕਦਮ ਹੈ, ਜਿਸ ਨਾਲ ਪੈਨਸ਼ਨਰਾਂ ਨੂੰ, ਖਾਸ ਕਰਕੇ ਉਹਨਾਂ ਦੀ ਫੈਮਿਲੀ ਪੈਨਸ਼ਨਰਾਂ ਨੂੰ ਲਾਭ ਹੋਵੇਗਾ। ਇਸ ਮੌਕੇ ਸ਼੍ਰੀ ਓਮਨਾਥ ਰੋਲੀਆ, ਦੀਪ ਸਿੰਘ, ਵਰਿੰਦਰ ਕੁਮਾਰ, ਮੁਖਤਿਆਰ ਸਿੰਘ, ਹਰਜਿੰਦਰ ਸਿੰਘ, ਗੁਰਬਚਨ ਸਿੰਘ, ਐਨ ਕੇ ਧਵਨ, ਸੁਖਦੇਵ ਸਿੰਘ ਢਿੱਲੋਂ, ਸੰਤ ਰਾਮ, ਸਵਿੰਦਰ ਸਿੰਘ ਚੰਦੀ, ਉਪਕਾਰ ਸਿੰਘ, ਦਰਸ਼ਨ ਸਿੰਘ, ਮਲਕੀਤ ਸਿੰਘ, ਕੁਲਦੀਪ ਸਿੰਘ, ਚਰਨ ਸਿੰਘ, ਨਰਿੰਦਰ ਸ਼ਰਮਾ ਅਤੇ ਖਜ਼ਾਨਾ ਦਫ਼ਤਰ ਤੋਂ ਸੁਖਵੀਰ ਕੌਰ, ਜ਼ਿਲ੍ਹਾ ਖਜ਼ਾਨਾ ਅਫਸਰ ਅਮਨ ਕੁਮਾਰ ਮੈਣੀ, ਡਿਪਟੀ ਕੰਟਰੋਲਰ ਮਨਜਿੰਦਰ ਸਿੰਘ ਸੰਧੂ, ਸੁਪਰਡੈਂਟ ਸੁਖਦੇਸ਼ ਕੌਰ, ਕਿਰਨਦੀਪ ਕੌਰ ਗੁਰਮੁਖ ਸਮੇਤ ਸਟਾਫ ਮੈਂਬਰ ਵੀ ਹਾਜ਼ਰ ਸਨ।
ਅੱਜ ਪੰਜਾਬ ਸਰਕਾਰ ਵੱਲੋਂ ਜੋ ਖਜ਼ਾਨਾ ਦਫ਼ਤਰ ਅੰਮ੍ਰਿਤਸਰ ਵਿਖੇ ਈ ਕੇ ਵਾਈ ਸੀ ਤੇ ਈ ਲਾਈਫ ਸਰਟੀਫਿਕੇਟ ਦੇਣ ਸੰਬੰਧੀ ਕੈਂਪ ਲਗਾਇਆ ਗਿਆ, ਇਹ ਬਹੁਤ ਵਧੀਆ ਉਪਰਾਲਾ। ਇਸ ਦੇ ਵਿੱਚ ਸਾਡੇ ਜਿੰਨੇ ਵੀ ਪੈਨਸ਼ਨਰ ਸਾਥੀ ਆ ਰਹੇ ਨੇ ਤੇ ਉਹਨਾਂ ਦਾ ਜੋ ਵੀ ਈ ਲਾਈਫ ਸਰਟੀਫਿਕੇਟ ਤੇ ਈ ਕੇ ਵਾਈ ਸੀ ਲੋਕੀ ਕਰਵਾ ਕੇ ਮਿੰਟੋ ਮਿੰਟੀ ਜਾ ਰਹੇ ਨੇ। ਖਜ਼ਾਨਾ ਦਫ਼ਤਰ ਦੇ ਵਿੱਚ ਬੜੇ ਵਧੀਆ ਪ੍ਰਬੰਧ ਕੀਤੇ ਗਏ ਨੇ। ਸਾਡੇ ਕੋਲ ਪਹਿਲਾਂ ਸਵੇਰੇ ਇੱਥੇ ਮਿਸਟਰ ਐਮ ਕੇ ਅਰਵਿੰਦ, ਡਾਇਰੈਕਟਰ, ਚੰਡੀਗੜ੍ਹ ਤੋਂ ਆਏ ਸੀਗੇ, ਖਜ਼ਾਨਾ ਤੇ ਲੇਖਾ। ਉਹ ਵੀ ਸਾਰੇ ਆਪ ਉਹਨਾਂ ਦੀ ਨਿਗਰਾਨੀ ਦੇ ਵਿੱਚ ਜਿਹੜਾ ਇਹ ਕੈਂਪ ਸ਼ੁਰੂ ਹੋਇਆ ਤੇ ਮੈਡਮ ਸੁਖਬੀਰ ਕੌਰ ਜੀ, ਖਜ਼ਾਨਾ ਅਫਸਰ, ਤੇ ਸਾਡੇ ਮਨਿੰਦਰ ਸਿੰਘ ਜੀ ਸੰਧੂ ਪ੍ਰਧਾਨ, ਮੈਡਮ ਸੁਖਦੇਵ ਜੀ, ਕਿਰਨ ਮੈਡਮ, ਗੁਰਮੁਖ ਸਿੰਘ, ਸਾਰਾ ਹੀ ਸਟਾਫ ਜਿੰਨਾ ਵੀ ਖਜ਼ਾਨਾ ਦਫ਼ਤਰ ਦਾ ਅੱਜ ਬਹੁਤ ਸ਼ਿੱਦਤ ਤੇ ਮਿਹਨਤ ਦੇ ਨਾਲ ਜਿਹੜਾ ਵੀ ਰਿਟਾਇਰੀ ਸਾਥੀਆਂ ਦੇ, ਪੈਨਸ਼ਨਰ ਸਾਥੀਆਂ ਦੇ ਜਿਹੜੇ ਆ ਵੀ ਕੰਮ ਕਰ ਰਹੇ ਨੇ। ਮਿੰਟੋ ਮਿੰਟੀ ਉਹਨਾਂ ਦੇ ਈ ਕੇ ਵਾਈ ਸੀ ਹੋ ਰਹੇ ਨੇ, ਉਹਨਾਂ ਦੇ ਲਾਈਫ ਸਰਟੀਫਿਕੇਟ ਜਿਹੜੇ ਨੇ, ਵੱਖ-ਵੱਖ ਬੈਂਕਾਂ ਦੇ ਵੀ ਜਿਹੜੇ ਨੇ ਸਾਰੇ ਅਧਿਕਾਰੀ ਇੱਥੇ ਆਏ ਹੋਏ ਨੇ, ਤਾਂ ਜੋ ਬੈਂਕਾਂ ਦੇ ਵਿੱਚ ਜਾ ਕੇ ਪੈਨਸ਼ਨਰਾਂ ਨੂੰ ਲਾਈਨਾਂ 'ਚ ਨਾ ਲੱਗਣਾ ਪਵੇ ਤੇ ਮਿੰਟੋ ਮਿੰਟੀ ਇੱਕ ਛੱਤ ਦੇ ਥੱਲੇ ਸਾਰੀਆਂ ਸਹੂਲਤਾਂ ਮਿਲ ਰਹੀਆਂ ਨੇ। ਤੇ ਇਹ ਜੋ ਕੈਂਪ ਹੈ, ਅੱਜ ਤੇਰਾਂ, ਚੌਦਾਂ ਤੇ ਪੰਦਰਾਂ ਤਿੰਨ ਦਿਨ ਚੱਲੇਗਾ ਤੇ ਜਿੰਨੇ ਵੀ ਪੈਨਸ਼ਨਰ ਸਾਥੀ ਨੇ, ਅਸੀਂ ਉਹਨਾਂ ਨੂੰ ਕਹਾਂਗੇ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇੱਥੇ ਖਜ਼ਾਨਾ ਦਫ਼ਤਰ 'ਚ ਆਓ, ਇਸ ਕੈਂਪ ਦਾ ਲਾਭ ਉਠਾਓ ਜੀ। ਸਾਰਿਆਂ ਦਾ ਧੰਨਵਾਦ।